ਕੁੜੇ, ਕੀ ਹੋ ਗਿਆ? ਇੰਨਾ ਖੜਕਾ ਕਾਹਦਾ ਕਰਿਆ?
ਕੁਛ ਨਹੀਂ ਮੰਮੀ, ਉਹ ਢੱਕਣ ਬੰਦ ਕਰਦੀ ਸੀ, ਮੇਰੇ ਤੋਂ ਦੱਬ ਕੇ ਛੁੱਟ ਗਿਆ। ਕੀ ਹੋ ਗਿਆ?
ਹੋਣਾ ਕੀ ਹੈ ਨੀ, 10 ਸਾਲ ਹੋ ਗਏ ਮਸ਼ੀਨ ਨੂੰ ਘਰ ਚ ਆਈ ਨੂੰ, ਨੀ ਮੈਂ ਤਾਂ ਇਹ ਤੇ ਕਿਤੇ ਝਰੀਟ ਨਹੀਂ ਪੈਣ ਦਿੱਤੀ ਤੇ ਤੂੰ ਇੱਕ ਢੱਕਣ ਤੋੜਤਾ ਤੇ ਦੂਜੇ ਦੀ ਤਿਆਰੀ ਆ।
ਨਹੀਂ ਮੰਮੀ, ਮੈਂ ਕਿਹੜਾ ਜਾਣ ਕੇ ਤੋੜਿਆ, ਨਾਲ ਤੁਹਾਨੂੰ ਪਤਾ ਨਾ ਮੇਰਾ ਹੱਥ ਦੁਖਦਾ ਸੀਗਾ।
ਨੀ ਤੇਰੇ ਹੱਥ ਟੁੱਟੇ ਤਾਂ ਨਹੀਂ? ਪਰ ਭਾਈ ਤੇਰਾ ਵੀ ਕੋਈ ਕਸੂਰ ਨਹੀਂ। ਜੇ ਤਾਂ ਤੂੰ ਇਹੋ ਜਿਹੀਆਂ ਚੀਜ਼ਾਂ ਦੇਖੀਆਂ ਹੋਣ, ਚਲਾਈਆਂ ਹੋਣ, ਤਾਂ ਤੈਨੂੰ ਪਤਾ ਹੋਵੇ ਵੀ ਇਹ ਬਿਜਲੀ ਵਾਲੀਆਂ ਚੀਜ਼ਾਂ ਨੂੰ ਕਿਵੇਂ ਚਲਾਇਆ ਜਾਂਦਾ ਹੈ। ਹੈਂ ਨੀ ਤੁਸੀਂ ਹੱਥਾਂ ਤੇ ਬੱਠਲਾਂ 'ਚ ਧੋਣ ਵਾਲੀਆਂ ਕੱਪੜੇ ਮਸ਼ੀਨਾਂ ਤੁਹਾਨੂੰ ਰਾਸ ਨਹੀਂ ਆਉਂਦੀਆਂ।
ਮੰਮੀ, ਉਹੀ ਕਾਹਤੋਂ ਬੋਲੀ ਜਾਂਦੇ ਹੋ ਇੰਨਾ ਤੁਸੀਂ? ਮੈਨੂੰ ਕਿੰਨਾ ਕੁਛ ਬੋਲ ਗਏ।
ਨਾ ਬੋਲਣਾ ਤਾਂ ਹੋਰ ਕੀ ਕਰਾਂ? ਨੀ ਮੈਂ ਮਸਾਂ ਬਣਾਈਆਂ ਨੇ ਇਹ ਚੀਜ਼ਾਂ, ਮਸਾਂ ਘਰ ਬੰਨਿਆ ਤੇ ਤੂੰ ਆਉਣ ਸਾਰ ਤੋੜਨ ਤੇ ਲੱਕ ਬੰਨ ਲਿਆ। ਨੀ ਚੀਜ਼ਾਂ ਬਣਾਈ ਦੀਆਂ ਹੁੰਦੀਆਂ ਨੇ, ਤੈਨੂੰ ਕਾਸੇ ਦਾ ਲੱਖਣ ਨਹੀਂ, ਪਤਾ ਨਹੀਂ ਕੀ ਦੇਖ ਲਿਆ ਤੇਰੇ 'ਚ। ਪਰ ਤੂੰ ਵੀ ਕੀ ਕਰੇ, ਤੇਰੀ ਔਕਾਤ ਨਹੀਂ ਸੀ ਆਹ ਚੀਜ਼ਾਂ ਚਲਾਉਣ ਦੀ, ਇਹਨਾਂ ਚੀਜ਼ਾਂ ਨੂੰ ਵਰਤਣ ਦੀ ਤੁਹਾਡੀ ਔਕਾਤ ਨਹੀਂ।
ਮੰਮੀ, ਕਿੱਡੀ ਕੁ ਗੱਲ ਹੋ ਗਈ ਜੇ ਮੈਂ ਤੋਂ ਢੱਕਣ ਛੁੱਟ ਗਿਆ, ਮੈਂ ਜਾਣ ਕੇ ਥੋੜੀ ਸਿੱਟਿਆ ਉਹ।
ਜੇ ਤਾਂ ਤੇਰੀ ਪੇਕਿਆਂ ਨੇ ਦਿੱਤੀ ਹੁੰਦੀ ਫੇਰ ਤਾਂ ਤੂੰ ਰੱਖਦੀ ਸਾਂਭ ਸਾਂਭ ਕੇ। ਹੈਂ ਨੀ ਕਿੰਨੀ ਗਰਦ ਪਈ ਪਈ ਆ, ਕਦੇ ਹੱਥ ਮਾਰਿਆ ਉਹ ਤੇ? ਪਰ ਨਾ, ਬਣੀਆਂ ਬਣਾਈਆਂ ਚੀਜ਼ਾਂ ਮਿਲ ਗਈਆਂ ਤੈਨੂੰ। ਤੈਨੂੰ ਕੀ ਲੋੜ ਹੈ ਇਹਨਾਂ ਚੀਜ਼ਾਂ ਦੀ ਕਦਰ ਕਰਨ ਦੀ? ਕਦਰ ਕਰਨੀ ਸਿੱਖ ਲੈ, ਇਹ ਤੇਰੇ ਹੀ ਕੰਮ ਆਉਣਗੀਆਂ।
ਮੰਮੀ, ਪੇਕਿਆਂ ਤੱਕ ਕਾਹਤੋਂ ਜਾਂਦੇ ਹੁੰਦੇ ਹੋ? ਜੇ ਅੱਜ ਮੇਰੀ ਮਾਂ ਹੁੰਦੀ ਤਾਂ ਸ਼ਾਇਦ ਉਹ ਸਾਰਾ ਕੁਝ ਕਰ ਦਿੰਦੀ। ਮੇਰਾ ਕੱਲਾ ਪਿਓ ਆ ਵਿਚਾਰਾ, ਉਹ ਕੀ ਕੁਛ ਕਰੂਗਾ?
ਨਾ ਕੀ ਗੱਲ, ਤੇਰੇ ਪਿਓ ਨੂੰ ਕਮਾਈ ਨਹੀਂ ਕੀਤੀ ਤੇਰੇ ਲਈ? ਉਹਨੂੰ ਨਹੀਂ ਪਤਾ ਸੀ ਵੀ ਮੇਰੀ ਧੀ ਕੋਠੇ ਜਿੱਡੀ ਹੋ ਗਈ, ਵਿਆਹ ਕੇ ਵੀ ਤੋਰਨੀ ਆ, ਜਿੱਥੇ ਤੋਰੂੰਗਾ ਉੱਥੇ ਕੁਛ ਦੇ ਕੇ ਵੀ ਤੋਰਨਾ।
ਮੰਮੀ, ਫਿਰ ਤੁਸੀਂ ਮੇਰੀ ਗੱਲ ਦਾ ਗੁੱਸਾ ਕਰੋਗੇ, ਉਦੋਂ ਤੁਸੀਂ ਕਹਿੰਦੇ ਸੀ ਸਾਨੂੰ ਤਾਂ ਇਕੱਲੀ ਧੀ ਚਾਹੀਦੀ ਆ, ਚਾਹੇ ਦੋ ਕੱਪੜਿਆਂ 'ਚ ਤੋਰ ਦੋ, ਸਾਨੂੰ ਤਾਂ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ।
ਨਹੀਂ ਕਹਿਣ ਵਾਲੇ ਤਾਂ ਕਹਿੰਦੇ ਹੀ ਹੁੰਦੇ ਨੇ ਵੀ ਧੀ ਨੂੰ ਦੋ ਕੱਪੜਿਆਂ 'ਚ ਤੋਰ ਦਿਓ, ਪਰ ਪਿਓ ਨੂੰ ਵੀ ਸ਼ਰਮ ਹੋਣੀ ਚਾਹੀਦੀ ਐ, ਕੁਛ ਤਾਂ ਕੁਛ ਦੇ ਕੇ ਤੋਰਦਾ।
ਮੰਮੀ, ਜਿੰਨੇ ਜੋਗਾ ਸੀਗਾ ਨਾ ਮੇਰਾ ਪਿਓ, ਉਹਨਾਂ ਤਾਂ ਕਰਤਾ ਉਹਨੇ।
ਨਹੀਂ ਇੱਥੇ ਹੀ ਚੁੱਪ ਕਰ ਜਾ, ਕਾਹਨੂੰ ਮੇਰੀ ਜ਼ੁਬਾਨ ਖਲਾਉਣੀ ਐ, ਫਿਰ ਹੋਰ ਮੈਥੋਂ ਕੋਈ ਸੁਣੇਗੀ ਤੱਤੀਆਂ ਤੱਤੀਆਂ। ਜਾ ਕੇ ਕੰਮ ਕਰ ਲਾ। ਨਾਲੇ ਜੇ ਕੋਈ ਕੰਮ ਕਰਨਾ ਨਹੀਂ ਆਉਂਦਾ ਨਾ, ਕੋਈ ਚੀਜ਼ ਚਲਾਉਣੀ ਨਹੀਂ ਆਉਂਦੀ ਤਾਂ ਪੁੱਛ ਲਿਆ ਕਰ, ਭੰਨ ਤੋੜ ਨਾ ਕਰਿਆ ਕਰ।
ਠੀਕ ਆ ਮੰਮੀ। ਹੈਲੋ, ਹਾਂਜੀ, ਕਿੱਥੇ ਸੀ ਤੁਸੀਂ? ਠੀਕ ਹੈ, ਮਾੜਾ ਜਿਹਾ ਨਾ ਜਲਦੀ ਆਇਓ ਘਰੇ, ਥੋੜਾ ਜਿਹਾ ਨਾ ਕੋਈ ਕੰਮ ਸੀਗਾ, ਮੈਨੂੰ ਪਤਾ ਨਹੀਂ ਹੈਗਾ ਕਿਵੇਂ ਹੋਊਗਾ। ਹਾਂ ਠੀਕ ਆ, ਜਲਦੀ ਆ ਜਾਓ। ਠੀਕ ਹੈ।
ਆ ਗਏ ਤੁਸੀਂ? ਬਾਹਲਾ ਟਾਈਮ ਲਾਇਆ ਈ, ਕਿੱਥੇ ਵਗ ਗਏ ਸੀ? ਮੰਮੀ ਹੋਰੀ ਤਾਂ ਨਹੀਂ ਆਉਂਦੇ, ਤੁਸੀਂ ਇੱਧਰੋਂ ਆਏ ਹੋ। ਉਹ ਮੈਂ ਨਾ ਅੰਦਰ ਸਫਾਈ ਕਰ ਰਹੀ ਸੀਗੀ, ਝਾੜੂ ਮਾਰੀ ਜਾਂਦੀ ਸੀ। ਉਹ ਜਿਹੜਾ ਆਪਣੇ ਕਮਰੇ 'ਚ ਇਨਵਰਟਰ ਜਿਹਾ ਨਹੀਂ ਲੱਗਾ ਹੈ, ਮੈਥੋਂ ਨਾ ਜੀ ਉਹਦਾ ਬਟਨ ਜਿਹਾ ਦੱਬਿਆ ਗਿਆ। ਉਹ ਨਾ ਮੈਨੂੰ ਤਾਂ ਡਰ ਲੱਗੀ ਜਾਂਦਾ, ਅੰਦਰ ਟੀ ਟੀ ਜਿਹਾ ਕਰੀ ਜਾਂਦਾ ਗਾ। ਮੈਨੂੰ ਐਂ ਡਰ ਲੱਗਦਾ ਕਿਤੇ ਮੰਮੀ ਨੂੰ ਨਾ ਪਤਾ ਲੱਗ ਜਾਏ ਤਾਂ ਮੇਰੇ ਗੁੱਤ ਨੂੰ ਵੱਟਾ ਦੇ ਦੂਗੀ। ਮੰਮੀ ਵੀ ਨਾ ਆ ਜਾਏ ਕਿਤੇ, ਉਹਨਾਂ ਦੇ ਪਹਿਲਾਂ ਆਉਣ ਤੋਂ ਪਹਿਲਾਂ ਦੇਖ ਲਓ।
ਨੀ ਹੁਣ ਕੀ ਅੱਗ ਲਾਤਾ? ਕੀ ਮੇਰੇ ਪੁੱਤ ਦੇ ਕੰਨ ਭਰੀ ਜਾਨੀ ਐ? ਘਰੋਂ 2 ਮਿੰਟ ਨੀ ਨਿਕਲਣ ਦਿੰਦੀ।
ਕੁਛ ਨੀ ਮੰਮੀ, ਕੁਛ ਨੀ ਹੋਇਆ। ਉਹ ਤਾਂ ਪਤਾ ਨਾ ਕੀ ਹੋਇਆ, ਮੈਂ ਅੰਦਰ ਸਫਾਈ ਕਰ ਰਹੀ ਸੀ, ਝਾੜੂ ਮਾਰੀ ਜਾਂਦੀ ਸੀ। ਪਤਾ ਨੀ ਮੰਮੀ, ਉਹ ਇਨਵਰਟਰ ਦਾ ਬਟਨ ਜਿਹਾ ਹੱਲ ਗਿਆ। ਮੈਂ ਇਹਨਾਂ ਨੂੰ ਕਹਿ ਤੀ ਵੀ ਉਹ ਨਾ ਸੀਟੀਆਂ ਜਿਹਾ ਮਾਰੀ ਜਾਂਦਾ, ਮੈਨੂੰ ਡਰ ਲੱਗ ਰਿਹਾ ਹੈਗਾ।
ਹਾਏ ਰੱਬਾ, ਹਾਏ ਰੱਬਾ, ਕੀ ਕਰਾਂ ਮੈਂ?
ਕਿਤੇ ਉਹਦਾ ਪੜਾਕਾ ਨਾ ਪੈ ਜਾਏ।
ਮੇਰੇ ਹੀ ਕਰਮ ਫੁੱਟ ਗਏ, ਉੱਤੋਂ ਮੇਰੇ ਪੁੱਤ ਦੇ ਫੁੱਟ ਗਏ, ਜਿਹੜੀ ਆ ਜੱਬਲ ਪੱਲੇ ਪੈ ਗਈ ਸਾਡੇ। ਨੀ ਤੈਨੂੰ ਭੋਰਾ ਹੀ ਲੱਖਣ ਨੀ ਕਿਸੇ ਕੰਮ ਦਾ ਹੈ। ਕਦੇ ਤੂੰ ਕੋਈ ਚੀਜ਼ ਭੰਨ ਤੋੜ ਕਰ ਦਿੰਨੀ ਐ, ਕਦੇ ਕੋਈ ਖਰਾਬ ਕਰ ਦਿੰਨੀ ਐ। ਨੀ ਇਹ ਐਵੇਂ ਨਹੀਂ ਬਣ ਗਈਆਂ ਚੀਜ਼ਾਂ ਭਾਈ, ਇਹਨਾਂ ਦੀ ਸੰਭਾਲ ਕਰ ਲਾ। ਜੇ ਨਹੀਂ ਕੁਛ ਪਤਾ ਹੁੰਦਾ ਪਹਿਲਾਂ ਪੁੱਛ ਲਿਆ ਕਰ, ਜਦੋਂ ਚੀਜ਼ਾਂ ਖਰਾਬ ਹੋ ਜਾਂਦੀਆਂ ਉਦੋਂ ਤੂੰ ਪੁੱਛਣ ਬੈਠ ਜਾਨੀ ਆ।
ਮੰਮੀ, ਉਹ ਖਰਾਬ ਨਹੀਂ ਹੋਇਆ, ਮੈਥੋਂ ਬਟਨ ਦੱਬਿਆ ਗਿਆ। ਚੱਲ
ਕੀ ਪਤਾ ਹੁਣ ਤੂੰ ਉਹਨੂੰ ਕੀ ਕਰਤਾ। ਪੁੱਤ ਦੇਖ ਲੈ, ਜੇ ਤੇਰੇ ਸਮਝ ਪੈਂਦੀ ਐ ਤਾਂ ਦੇਖੀ, ਨਹੀਂ ਫਿਰ ਭਾਈ ਨੂੰ ਸੱਦ ਲਈ, ਉਹ ਦੇਖ ਜੂ ਆ ਕੇ ਬਿਜਲੀ ਵਾਲਾ।
ਤੁਸੀਂ ਦੇਖ ਲਓ। ਧਿਆਨ ਨਾਲ ਦੇਖੋ।
ਇਹ ਤਾਂ ਖਰਚੇ ਨੂੰ ਘਰ ਖੜਾ ਕਰ ਲਿਆ ਮੈਂ।
ਧਿਆਨ।
ਨੀ ਉਹੀ ਗੱਲ ਹੋ ਗਈ ਨਾ, ਫੇਰ ਕਹੇਂਗੀ ਮੈਨੂੰ ਬਾਰ-ਬਾਰ ਕਹਿੰਦੀ ਐ, ਗਏ ਘਰ ਦੀ ਐ ਤੂੰ, ਗਏ ਘਰ ਦੀ। ਚੀਜ਼ਾਂ ਬਣਾਉਣੀਆਂ ਤਾਂ ਕੀ ਸੀ, ਸਾਂਭਣੀਆਂ ਤਾਂ ਕੀ ਸੀ। ਨੀ ਤੂੰ ਬਣੀਆਂ ਬਣਾਈਆਂ ਨੂੰ ਵੀ ਅੱਗ ਲਾਈ ਜਾਨੀ ਆ। ਹੈਂ, ਪਹਿਲਾਂ ਤੂੰ ਮਸ਼ੀਨ ਦਾ ਢੱਕਣ ਤੋੜਤਾ, ਦੂਜਾ ਟੁੱਟਣ ਵਾਲਾ ਕਰਿਆ ਪਿਆ, ਹੁਣ ਅੱਜ ਇਨਵੇਟਰ ਦਾ ਹੋ ਗਿਆ। ਆਥਣ ਨੂੰ ਪਤਾ ਨਹੀਂ ਹੋਰ ਕੀ ਚੰਦ ਚਾੜੇਂਗੀ।
ਮੰਮੀ, ਹਰ ਟਾਈਮ ਕਿਉਂ ਮੈਨੂੰ ਬੋਲਦੇ ਰਹਿੰਦੇ ਹੋ? ਮੈਂ ਇਹੋ ਜਿਹਾ ਕੀ ਮਾੜਾ ਕਰਤਾ? ਜੇ ਮੈਂ ਤੁਹਾਨੂੰ ਇੰਨੀ ਬੁਰੀ ਲੱਗਦੀ ਤੇ ਮੈਂ ਵਗ ਜਾਂਦੀ ਆ ਇੱਥੋਂ।
ਹੁਣ ਤੂੰ ਕਿੱਥੇ ਜਾਏਂਗੀ? ਨੀ ਤੂੰ ਨਰਕ ਚੋਂ ਨਿਕਲ ਕੇ ਸਵਰਗ ਚ ਆ ਗਈ, ਤੇਰਾ ਕਿੱਥੇ ਜਾਣ ਨੂੰ ਜੀ ਕਰਨਾ ਹੁਣ? ਧਮਕੀਆਂ ਹੀ ਹੁੰਦੀਆਂ ਨੇ ਤੇਰੇ ਵਰਗੀ ਦੀਆਂ। ਪਹਿਲਾਂ ਤਾਂ ਤੇਰੇ ਪਿਓ ਨੇ ਮਸਾਂ ਖਹਿੜਾ ਛਡਾਇਆ, ਬਸ ਇੱਕ ਧੀ ਤੋਰਤੀ ਦੇ ਕੇ ਦੋ ਸੂਟ, ਵਗ ਜਾ। ਹੈਂ, ਇੱਥੇ ਬਣਿਆ ਬਣਾਇਆ ਸਾਰਾ ਕੁਝ ਤੈਨੂੰ ਮਿਲ ਗਿਆ।
ਉਹ ਕੀ ਨੂੰ ਬੋਲੀ ਜਾਂਦੀ ਐ, ਕੱਲੀ ਹੀ ਬੋਲੀ ਜਾਂਦੀ ਐ, ਕੀ ਹੋ ਗਿਆ?
ਹੋਣਾ ਕੀ ਸੀ, ਜਿਹੜੀ ਚੀਜ਼ ਨੂੰ ਹੱਥ ਲਾਉਂਦੀ ਆ ਉਹੀ ਤੋੜ ਦਿੰਦੀ ਆ, ਜਿਹੜੀ ਚੀਜ਼ ਨੂੰ ਹੱਥ ਲਾਉਂਦੀ ਆ ਉਹੀ ਝੱਟ ਖਰਾਬ।
ਹੈਂ?
ਪਹਿਲਾਂ ਨਾ ਮਸ਼ੀਨ, ਉਹ ਕਿਹਾ ਵੀ ਭਾਈ ਢੱਕਣ ਨਾ ਤੋੜਦੀ, ਹੁਣ 10 ਮਿੰਟ ਘਰੋਂ ਬਾਹਰ ਗਏ ਆ, ਆਉਂਦਿਆਂ ਨੂੰ ਇਨਵੇਟਰ ਨੂੰ ਨਵਾਂ ਜੱਬ ਖੜਾ ਕਰਤਾ।
ਹਾਂ, ਉਹ ਕਾਂ ਨੂੰ ਤੇਰਾ ਦਿਮਾਗ ਖਰਾਬ ਹੋ ਗਿਆ ਉਹੀ ਉਹੀ। ਅਸਲ 'ਚ ਤੂੰ ਆਪਦੀ ਨੂੰਹ ਨੂੰ ਦੇਖ ਕੇ ਜਰਦੀ ਨਹੀਂ, ਤੈਨੂੰ ਚੰਗੀ ਨਹੀਂ ਲੱਗਦੀ।
ਚੰਗੀ ਕਾਹਨੂੰ ਨੀ ਲੱਗਦੀ?
ਹਾਂ।
ਹੁਣ ਬਣੀਆਂ ਬਣਾਈਆਂ ਚੀਜ਼ਾਂ ਦੇਤੀਆਂ, ਸਾਰਾ ਘਰ ਸੰਭਾਤਾ ਹੈ, ਘਰ ਦੀਆਂ ਚਾਬੀਆਂ ਉਹਨੂੰ ਦੇਤੀਆਂ। ਮੈਂ ਤਾਂ ਮੰਜੇ ਤੇ ਇੱਕ ਪਾਸੇ ਹੋ ਕੇ ਬੈਠ ਗਈ, ਫਿਰ ਵੀ ਨੀ ਉਹ ਤੋਂ ਸਾਂਭਦਾ।
ਉਹ ਬੱਸ ਕਰ, ਮੈਂ ਇਹੀ ਕਹਿਣਾ ਵੀ ਤੂੰ ਜਿਹੜੀਆਂ ਘਰੇ ਚੀਜ਼ਾਂ ਬਣਾਈਆਂ ਨੇ ਉਹ ਪੁੱਤਾਂ ਧੀਆਂ ਖਾਤਰ ਹੀ ਬਣਾਈਆਂ ਨੇ। ਨਾਲੇ ਕੋਈ ਨਹੀਂ, ਹਜੇ ਨਿਆਣੀ ਸਿਆਣੀ ਆ, ਕੁਛ ਨਹੀਂ ਹੁੰਦਾ, ਸਾਰਾ ਪਤਾ ਲੱਗ ਜੂ। ਕਿਉਂ ਇਹੀ ਗੱਲ ਤੂੰ ਠੰਡੇ ਦਿਮਾਗ ਨਾਲ ਵੀ ਕਹਿ ਸਕਦੀ ਐ ਵੀ ਭਾਈ ਐ ਨਹੀਂ ਐ ਕਰ ਲੈ।
ਜੇ ਮੈਂ ਠੰਡੇ ਸੁਭਾਅ ਨਾਲ ਕਹਿਣ ਲੱਗ ਗਈ ਨਾ, ਇਹਨੇ ਹੋਰ ਸਿਰ ਚੜ ਜਾਣਾ, ਇਹਨੂੰ ਡਰ ਭੈ ਨਹੀਂ ਰਹਿਣਾ। ਇੱਕ ਤਾਂ ਆਪਣਾ ਪੁੱਤ ਊਂ ਨੀ ਬੋਲਦਾ ਹੈ, ਜੇ ਆਪਾਂ ਵੀ ਨਾ ਬੋਲੇ ਤਾਂ ਫਿਰ ਇਹ ਸਿਰ 'ਚ ਗਲੀਆਂ ਕਰੂ, ਤੇਰੇ ਪੁੱਤ ਨੂੰ ਪਛਾਣਨਾ ਨੀ ਇਹਨੇ।
ਹਾਂ, ਉਹ ਤੇ ਮੈਂ ਕਹਿੰਦਾ ਤੂੰ ਆਪਦੇ ਕੰਨੀਓ ਨਾ ਵਾਧੇ ਘਾਟੇ ਕਰ। ਮੈਂ ਕਹਿੰਦਾ ਇੰਨੀ ਨੂੰਹ ਸਿਆਣੀ ਤਾਂ ਜਿੰਨੀ ਕਹਿ ਦਿਆਂ ਉਨੀ ਸਿਆਣੀ ਐ, ਜਿਹੜੀ ਆਪਣੇ ਪੁੱਤ ਨੂੰ ਲਵੇ ਲਾਈ ਬੈਠੀ ਐ, ਤੇ ਨਾਲੇ ਉਹ ਤਾਂ ਬਿੰਦੇ ਬਿੰਦੇ ਉਹਦਾ ਖਿਆਲ ਰੱਖਦੀ ਐ, ਨਾਲੇ ਉਹਨੂੰ ਪਤਾ ਵੀ ਇਹ ਤੋਂ ਬੋਲਿਆ ਨਹੀਂ ਜਾਂਦਾ, ਸਾਰੀ ਗੱਲ ਦਾ ਪੂਰਾ ਧਿਆਨ ਰੱਖਦੀ ਐ। ਪਰ ਤੂੰ ਉਹਦੇ ਹੁੱਜਾਂ ਲਾਈ ਜਾਂਦੀ ਐ, ਹੁੱਜਾਂ ਲਾਈ ਜਾਂਦੀ ਐ।
ਮੈਂ ਕਾਹਨੂੰ ਲਾਉਣੀ ਹੈ ਜੀ, ਜਿਹੜੀ ਗੱਲੋਂ ਮੈਂ ਡਰਦੀ ਆ ਉਸੇ ਤੋਂ ਹੀ ਡਰਦੀ ਆ। ਜੇ ਆਪਾਂ ਇਹਨੂੰ ਨਾ ਕੁਛ ਕਿਹਾ, ਜੇ ਤੁਸੀਂ ਹਾਂ ਹੀ ਉਹਦਾ ਪੱਖ ਲੈਂਦੇ ਰਹੇ ਤਾਂ ਉਹਦਾ ਡਰ ਭੈ ਚੱਕਿਆ ਜਾਊ।
ਦੇਖ ਭਗਵਾਨ ਨੇ, ਜੇ ਤੂੰ ਡਰਦੀ ਐ ਨਾ ਇਸ ਗੱਲੋਂ ਡਰ ਵੀ ਮੇਰੇ ਪੁੱਤ ਦਾ ਘਰ ਵਸ ਜੇ, ਤੂੰ ਡਰ ਇਸ ਗੱਲੋਂ ਵੀ ਮੇਰੇ ਪੁੱਤ ਦਾ ਘਰ ਵਸਦਾ ਰਹੇ, ਇਹਨੂੰ ਨਾ ਕੁਛ ਕਹਿ।
ਬਸ ਐਵੇਂ ਹੀ ਆ ਤੇ ਬਸਦਾ ਹੀ ਰਹੂ। ਤੈਨੂੰ ਪਤਾ ਇਹਦੇ ਪੇਕੀ ਕੀ ਆ, ਇੱਕ ਢਹੀ ਜੀ ਕੋਠੜੀ ਸੀ ਜਿੱਥੋਂ ਇਹਨੂੰ ਕੱਢ ਕੇ ਲਿਆਏ ਆ।
ਬਸ ਆਹੀ ਤੇਰੇ ਦਿਮਾਗ 'ਚ ਕੀੜਾ ਫਸਿਆ ਪਿਆ ਹੈ ਵੀ ਹਾਂ ਉਹ ਗਰੀਬ ਘਰ ਦੀ ਐ ਤੇ ਗਰੀਬ ਘਰੋਂ ਹੁਣ ਆਈ ਐ ਤੇ ਜੇ ਇੱਥੇ ਸਾਰਾ ਕੁਛ ਹੈਗਾ, ਉਹ ਫਿਰ ਚੰਗੇ ਕਰਮ ਨੇ, ਚੰਗੇ ਕਰਮ ਨੇ ਆਪਣੇ ਵੀ, ਜਿਹੜਾ ਆਪਣਾ ਪੁੱਤ ਬਿਲੇ ਲੱਗ ਗਿਆ।
ਹੈਂ?
ਮੈਨੂੰ ਪੁੱਛ ਕੇ ਦੇਖ, ਮੈਂ ਲੋਕਾਂ ਦੀਆਂ ਕਿਵੇਂ ਮਿੰਨਤਾਂ ਕੀਤੀਆਂ ਨੇ ਵੀ ਮੇਰੇ ਪੁੱਤ ਦਾ ਘਰ ਵਸਾ ਦਿਓ, ਘਰ ਵਸਾ ਦਿਓ। ਇਹ ਤਾਂ ਕਹਿ ਵੀ ਸ਼ੁਕਰ ਹੈ ਰੱਬ ਦਾ, ਆਪਣਾ ਨੂੰ ਟੁੱਟੀ ਭੱਜੀ ਜੁੜ ਗਈ।
ਤੁਸੀਂ ਤਾਂ ਨਾ ਗੱਲਾਂ 'ਚ ਬਾਰੇ ਨਹੀਂ ਆਉਣ ਦੇਣਾ। ਕਿਧਰੇ ਨਹੀਂ ਸੀ ਮੇਰਾ ਪੁੱਤ ਰਹਿੰਦਾ, ਮੇਰੇ ਪੁੱਤ ਨੂੰ ਸਾਕ ਹੁੰਦੇ ਉਹਦੇ ਘਰ-ਬਾਰ ਤੇ, ਉਹਦੀ ਜ਼ਮੀਨ ਤੇ।
ਹੂੰ।
ਫਿਰ ਕੀ ਹੋ ਗਿਆ ਜੇ ਮੇਰਾ ਪੁੱਤ ਅਪਾਹਜ ਆ?
ਹਾਂ,
ਲੋਕਾਂ ਦੇ ਕਿਹੜਾ ਹੈ ਹੀ ਨੀ ਗੇ, ਬਥੇਰਿਆਂ ਦੇ ਹੋ ਜਾਂਦੇ ਨੇ ਵਿਆਹ।
ਤੇ ਉਹ
ਤੇ ਮੇਰੇ ਪੁੱਤ ਕੋਲੇ ਕਾਸੇ ਦੀ ਘਾਟ ਨਹੀਂ ਸੀ, ਉਹਦੇ ਸਿਰ ਤੇ ਹੋਣਾ ਸੀ ਮੇਰੇ ਪੁੱਤ ਦਾ ਵਿਆਹ।
ਵੇਖ ਲੈ, ਮੇਰੀ ਗੱਲ ਸੁਣ ਲੈ, ਤੇਰੇ ਪੁੱਤ ਨੂੰ ਬੋਲਣਾ ਨਹੀਂ ਆਉਂਦਾ, ਚੱਲਣਾ ਨਹੀਂ ਆਉਂਦਾ, ਤੂੰ ਕਹਿ ਵੀ ਸ਼ੁਕਰ ਹੈ ਮੇਰੇ ਘਰੇ ਨੂੰਹ ਆ ਗਈ, ਕਿੱਥੇ ਆਉਣਾ ਸੀ ਆਪਣੇ ਘਰੇ ਕਿਸੇ ਨੇ।
ਹਾਂ, ਗੱਲਾਂ ਕਰ ਕਰਕੇ ਨਾ ਤੁਸੀਂ ਆਪ ਵੀ ਰੋਟੀਆਂ ਜਾਓਗੇ ਤੇ ਮੈਨੂੰ ਵੀ ਕਰੋਗੇ। ਤੁਸੀਂ ਚੁੱਪ ਹੀ ਰਿਹਾ ਕਰੋ।
ਹਾਂ, ਮੈਂ ਤਾਂ ਚੁੱਪ ਰਿਹਾ ਕਰਾਂ ਫਿਰ।
ਹਾਂ,
ਕਰ ਵੀ ਕੀ ਦਿੱਤਾ ਉਹਨੇ, ਇਹੋ ਜਿਹਾ ਕੀ ਮਾੜਾ ਕਰਤਾ, ਕੀ ਖਰਾਬ ਕਰਤਾ?
ਕਰਤਾ। ਜੇ ਕਿਸੇ ਘਰਾਣੇ 'ਚ ਧੀ ਹੁੰਦੀ ਨਾ, ਘਰਾਣੇ ਘਰ ਦੀ, ਕਿਸੇ ਚੰਗੇ ਘਰੋਂ ਆਈ ਹੁੰਦੀ ਤਾਂ ਉਹਨਾਂ ਨੂੰ ਉਹਨੂੰ ਚੀਜ਼ਾਂ ਚਲਾਉਣ ਦਾ ਚੱਜ ਹੁੰਦਾ।
ਹਾਂ,
ਇਹਨੂੰ ਤਾਂ ਕਾਸੇ ਦਾ ਲੱਖਣ ਨਹੀਂ, ਆ ਗਈ ਗਏ ਘਰ ਦੀ।
ਆਹੋ, ਹਾਂ, ਹੋਰ ਆਹੋ, ਉਹਨੂੰ ਕਾਹਨੂੰ ਕੁਛ ਚਲਾਉਣਾ ਆਉਂਦਾ ਹੈ? ਤੈਨੂੰ ਕੱਪੜੇ ਧੋਣ ਵਾਲੀ ਮਸ਼ੀਨ ਚਲਾਉਣੀ ਆਉਂਦੀ ਹੈ, ਤੈਨੂੰ ਟੈਲੀਵਿਜ਼ਨ ਚਲਾਉਣਾ ਆਉਂਦਾ ਹੈ, ਤੈਨੂੰ ਇਨਵਰਟਰ ਆਉਂਦਾ ਹੈ। ਓਏ ਉਹ ਵੀ ਤੇਰੇ ਵਾਂਗੂ ਹੌਲੀ ਹੌਲੀ ਸਭ ਕੁਝ ਸਿੱਖ ਜੂ, ਮਾੜਾ ਠੰਡੀ ਰਿਹਾ ਕਰ।
ਅੱਜ ਤਾਂ ਲੈ ਦੇਖ ਲੈ ਇਹਨੇ ਵੀ ਦੁੱਧ ਥੋੜਾ ਦਿੱਤਾ ਹੈ, ਹੁਣ ਇਹ ਭੁੱਖੀ ਰਹਿਣ ਲੱਗ ਗਈ ਅਸਲ 'ਚ। ਉਹ ਭਾਈ ਕੁੜੀਏ ਪ੍ਰੀਤ।
ਹਾਂ ਬਾਪੂ।
ਆ ਲੈ ਦੁੱਧ ਦੀ ਬਾਲਟੀ ਤੇ ਤੂੰ ਇਹਨੂੰ ਸੰਭਾਲ ਦੇ ਹੈ।
ਠੀਕ ਹੈ।
ਆਹੋ।
ਉਹ ਫੜਾਓ ਮੈਨੂੰ।
ਤੇ ਅੱਜ ਦੁੱਧ ਘੱਟ ਦਿੱਤਾ ਭਾਈ, ਅਸਲ 'ਚ ਇਹਨੂੰ ਕੱਖ ਕੰਡਾ ਨਹੀਂ, ਹੁਣ ਭੁੱਖੀ ਰਹਿਣ ਲੱਗ ਗਈ।
ਕੀ ਹੋ ਗਿਆ ਬਾਪੂ ਅੱਜ?
ਆ ਦੋ ਦਿਨ ਮੈਂ ਕਾਹਦਾ ਵਗ ਗਿਆ ਘਰੋਂ, ਬਸ ਇਹਨੂੰ ਭੁੱਖੀ ਤੇ ਹੀ ਰਹਿਣ ਲੱਗ ਗਈ, ਤਾਂ ਕਰਕੇ ਹੈ।
ਬਾਪੂ, ਮੇਰੀ ਗੱਲ ਸੁਣਿਓ।
ਹਾਂ। ਹਾਂ।
ਧਾਰ ਕੱਢਣਾ ਮੈਨੂੰ ਵੀ ਸਿਖਾ ਦਿਓ।
ਉਹ ਭਾਈ, ਹਜੇ ਮੈਂ ਹੈਗਾ ਧਾਰ ਕੱਢਣ ਵਾਲਾ? ਨਾਲੇ ਹਜੇ ਕੀ ਲੋੜ ਹੈ, ਜਦੋਂ ਚੰਗੇ ਭਲੇ ਹੱਥ ਪੈਰ ਚੱਲਦੇ ਆ ਮੇਰੇ, ਸਭ ਕੁਝ ਸੰਭਾਲ ਸਕਦਾ ਮੈਂ। ਹਜੇ ਤੂੰ ਘਰ ਦਾ ਕੱਲਾ ਕੰਮ ਸੰਭਾਲ ਲਿਆ ਕਰ ਜਾਂ ਆਪਦੀ ਸੱਸ ਨੂੰ ਸੰਭਾਲ ਲਿਆ ਕਰ।
ਬਾਪੂ, ਉਹਨਾਂ ਨੂੰ ਮੈਂ ਬਹੁਤ ਸਾਂਭਦੀ ਹਾਂ, ਦੇਖਿਓ ਫੇਰ ਵੀ ਮੈਨੂੰ ਬੋਲਦੇ ਰਹਿੰਦੇ ਨੇ ਹਰੇਕ ਕੰਮ ਦੇ ਵਿੱਚ, ਆਏਂ ਨਹੀਂ ਕਰਿਆ ਤੇ ਮੈਨੂੰ ਐ ਸੀ ਹਨਾ ਵੀ ਚੱਲ ਮੈਂ ਧਾਰ ਕੱਢਣੀ ਵੀ ਸਿੱਖ ਜਾਂਦੀ।
ਕੋਈ ਨਹੀਂ ਭਾਈ, ਤੈਨੂੰ ਧਾਰ ਵੀ ਸਿਖਾ ਦਿਆਂਗੇ, ਸਭ ਕੰਮ ਸਿੱਖ ਜਾਏਂਗੀ। ਹਜੇ ਨਾ ਤੇਰੀ ਸੱਸ ਦਾ ਸੁਭਾਅ ਉਹੋ ਜਿਹੀ ਹੈ, ਪਰ ਤੂੰ ਉਹਦਾ ਗੁੱਸਾ ਨਾ ਕਰਿਆ ਕਰ। ਮੈਂ ਹੈਗਾ ਨਾ ਤੇਰਾ ਪਿਓ, ਹੁਣ ਤੂੰ ਮੈਨੂੰ ਸਹੁਰਾ ਨਾ ਸਮਝਿਆ ਕਰ, ਮੈਂ ਤੇਰਾ ਪਿਓ ਐ, ਠੀਕ ਹੈ ਨਾ? ਜੇ ਕੋਈ ਵੀ ਤੈਨੂੰ ਗੱਲ ਕਹੇ ਮੈਨੂੰ ਦੱਸ ਦਿਆ ਕਰ।
ਕੋਈ ਨਾ।
ਪਹਿਲੀ ਗੱਲ ਤਾਂ ਤੂੰ ਥੋੜਾ ਜਿਹਾ ਹਾਜ਼ਮਾ ਰੱਖਿਆ ਕਰ, ਉਹਦਾ ਤਾਂ ਸੁਭਾਅ ਹੀ ਉਹੀ ਬੋਲਦੀ ਰਹਿੰਦੀ ਹੈ। ਠੀਕ ਹੈ ਨਾ?
ਕੋਈ ਬਾਪੂ, ਮੈਂ ਤਾਂ ਉਹਨਾਂ ਨੂੰ ਕਦੇ ਬੋਲੀ ਨੀ।
ਆਹੋ। ਬਸ ਤੂੰ ਗੁੱਸਾ ਨਾ ਕਰਿਆ ਕਰ ਪੁੱਤ ਉਹਦਾ, ਠੀਕ ਹੈ? ਹਾਂ।
ਠੀਕ ਹੈ ਬਾਪੂ।
ਚੱਲ ਕੋਈ ਨਹੀਂ, ਦੁੱਧ ਸੰਭਾਲ ਦੇ ਭਾਈ ਇਹਨੂੰ, ਮਤਲਬ ਕੱਖ ਅੱਜ ਘੱਟ ਪਾਏ ਨੇ ਤਾਂ ਕਰਕੇ ਥੋੜਾ ਦਿੱਤਾ।
ਠੀਕ।
ਦੇਖੀ।
ਹਾਂਜੀ, ਮੈਂ ਜਾਵਾਂਗਾ।
ਕਿੱਥੇ ਜਾ ਰਹੇ ਸੀ ਤੁਸੀਂ?
ਕੰਮ।
ਜਾਣ ਨੂੰ ਤਾਂ ਵਗ ਜਾਓ, ਕਿੱਥੇ ਜਾਣਾ, ਪਹਿਲਾਂ ਮੇਰੀ ਗੱਲ ਸੁਣ ਕੇ ਜਾਇਓ ਤੁਸੀਂ ਅੱਜ।
ਕਿਵੇਂ?
ਕਿਵੇਂ ਕੀ? ਮੈਂ ਪਹਿਲਾਂ ਬਾਪੂ ਨਾਲ ਵੀ ਗੱਲ ਕਰੀ ਹੈਗੀ। ਦੇਖ ਲਓ ਹੁਣ ਮੰਮੀ ਮੈਨੂੰ ਗੱਲ ਗੱਲ ਤੇ ਕਿੰਨਾ ਝਿੜਕਦੀ ਹੈਗੀ, ਹਰੇਕ ਗੱਲ 'ਚ ਟੋਕਦੀ ਹੈਗੀ।
ਉਹ ਸੋਈ।
ਸੁਭਾਅ ਇਹੋ ਜਿਹਾ ਨਹੀਂ ਹੈਗਾ, ਇਹ ਤਾਂ ਤੁਸੀਂ ਸ਼ੁਕਰ ਕਰੋ ਵੀ ਮੈਂ ਬੈਠੀ ਹਾਂ ਇੱਕ ਤੁਹਾਡੇ, ਮੈਂ ਤੁਹਾਡਾ ਤਰਸ ਕਰਦੀ ਹਾਂ ਫੇਰ ਵੀ। ਵੀ ਜੇ ਐਂ ਚੱਲਦਾ ਰਿਹਾ ਨਾ, ਮੈਂ ਉਹਦੇ ਬਾਪੂ ਨੂੰ ਫੋਨ ਕਰ ਦੂੰਗੀ, ਮੈਨੂੰ ਲੈ ਜਾਊਗਾ ਆ ਕੇ। ਜਾਂ ਉਹਨਾਂ ਨੂੰ ਸਮਝਾ ਲਓ, ਮੈਨੂੰ ਗੱਲ ਗੱਲ ਤੇ ਮੈਨੂੰ ਮਾਰਨ ਤੱਕ ਜਾਂਦੇ ਨੇ ਉਹ। ਮੈਂ ਹਰੇਕ ਗੱਲ ਚੁੱਪ ਕਰਕੇ ਸਹਿ ਲੈਂਦੀ ਹਾਂ, ਮੈਂ ਬੋਲਦੀ ਨਹੀਂ ਕੁਛ ਵੀ। ਠੀਕ ਆ, ਤੇ ਵਗ ਜਾਓ, ਨਾਲ ਜਲਦੀ ਮੁੜ ਆਇਓ। ਠੀਕ ਹੈ।
ਕੌਣ ਜਾਊਗੀ? ਕਿਉਂ? ਲੈ ਜ਼ਰੂਰ ਉਹਨੇ ਨਾ ਤੇਰੇ ਕੰਨ ਭਰੇ ਹੋਣਗੇ ਵੀ ਮੈਂ ਜਾਊਂਗੀ। ਬਿੰਦਕ ਨੂੰ ਜਾਂਦੀ ਚਾਹੇ ਹੁਣ ਵਗ ਜੇ, ਵੀ ਉਹਨੂੰ ਪਿੱਛੇ ਕਿਹਨੇ ਚੱਲਣਾ। ਮਸਾਂ ਤਾਂ ਉਹਦੇ ਪਿਓ ਨੇ ਦੋ ਹੱਥ ਬੰਨ ਕੇ ਵਿਆਹੀ ਆ, ਕਿਤੇ ਨਹੀਂ ਜਾਂਦੀ, ਤੈਨੂੰ ਡਰਾਬੇ ਹੀ ਦਿੰਦੀ ਆ। ਨਾ ਤੂੰ ਉਦੋਂ ਕਹਿੰਦਾ ਸੀ ਮੈਂ ਜਾਣਾ ਜਾਣਾ, ਤੇ ਹਜੇ ਘਰੇ ਹੀ ਗੇੜੇ ਕੱਢੀ ਜਾਂਦਾ। ਹਾਂ ਆਇਆ, ਜਾ ਵਗ ਜਾ, ਤੈਨੂੰ ਸੱਦੀ ਜਾਂਦੇ ਹੋਣਗੇ, ਨਾਲੇ ਟਾਈਮ ਨਾਲ ਘਰੇ ਆ ਜੀ, ਭੁੱਖਣ ਭਾਣਾ ਬਾਹਰ ਹੀ ਤੁਰਿਆ ਫਿਰਦਾ ਰਹਿਣਾ।
ਲੈ ਦੇਖ ਲੈ, ਲੋਹੜਾ ਆ ਗਿਆ। ਬਿੰਦ ਨੀ ਪਾਸੇ ਹੋਣ ਦਿੰਦੀ, ਨਾਲ ਦੀ ਨਾਲ ਮੁੰਡੇ ਨੂੰ ਉਂਗਲੀਆਂ ਲਾ ਦਿੰਦੀ ਆ, ਅਖੇ ਮੈਂ ਤਾਂ ਜਾਊਂਗੀ। ਜਿਹੜੀਆਂ ਜਾਂਦੀਆਂ ਨੇ ਉਹ ਸੁਣਾਉਂਦੀਆਂ ਨਹੀਂ ਹੁੰਦੀਆਂ। ਨਾਲੇ ਜਾ ਕੇ ਕਰੇਂਗੀ ਕੀ ਉੱਥੇ? ਭੁੱਖੀ ਹੋਈ ਮਰੇਂਗੀ। ਲੈ ਮੈਂ ਦਿਖਾਉਣੀ ਆ ਹੁਣ ਇਹਨੂੰ ਤਾਰੇ। ਇਹ ਜਾਣ ਨੂੰ ਕਹਿੰਦੀ ਆ ਨਾ, ਪਹਿਲਾਂ ਤਾਂ ਉਹਦੇ ਪਿਓ ਨੂੰ ਸੱਦ ਕੇ ਦਿਖਾਉਣੀ ਆ। ਸੁਣਦੇ ਨੀ? ਮਾੜਾ ਜਿਹਾ ਮੇਰੀ ਗੱਲ ਸੁਣੋ ਉਰੇ ਆ ਕੇ।
ਉਹ ਕੀ ਹੋ ਗਿਆ? ਕੀ ਕਹੀ ਜਾਨੀ ਐ?
ਮਾੜਾ ਜਿਹਾ ਉਰੇ ਤਾਂ ਆਓ, ਦਿਖਾਵਾਂ ਤੈਨੂੰ ਤੇਰੀ ਨੂੰਹ ਦੀ ਕਰਤੂਤ।
ਆ ਗਿਆ। ਹੈ?
ਬਾਹਲੇ ਪੱਖ ਲੈਂਦਾ ਰਹਿਣਾਗਾ।
ਕੀ ਐ? ਕੀ ਹੋ ਗਿਆ? ਹਾਂ।
ਆ ਜਾ, ਦਿਖਾਵਾਂ ਤੁਹਾਨੂੰ ਤੇਰੀ ਨੂੰਹ ਦੀ ਕਰਤੂਤ।
ਕੀ ਹੋ ਗਿਆ? ਕੀ ਹੋ ਗਿਆ?
ਹੋਣਾ ਕੀ ਸੀ?
ਹੈਂ?
ਤੁਸੀਂ ਕਹਿੰਦੇ ਰਹਿੰਦੇ ਨਾ, ਉਹਨੂੰ ਮਿਹਣੇ ਤੀਣੇ ਨਾ ਦਿਆ ਕਰ, ਉਹਨੂੰ ਪੇਕਿਆਂ ਬਾਰੇ ਨਾ ਕਿਹਾ ਕਰ।
ਫਿਰ ਦੱਸ ਵੀ ਤਾਂ ਸਹੀ, ਗੱਲ ਕੀ ਹੋ ਗਈ ਹੁਣ?
ਨਾ ਆ ਗੱਡੀਆਂ ਕਾਹਦੇ ਵਾਸਤੇ ਖਰੀਦੀਆਂ ਨੇ ਆਪਾਂ?
ਗੱਡੀਆਂ ਇਹ ਬਾਹਰ ਅੰਦਰ ਜਾਣ ਵਾਸਤੇ ਖਰੀਦੀਆਂ, ਹੋਰ ਕਾਹਦੇ ਵਾਸਤੇ ਖਰੀਦੀਆਂ?
ਤੇ ਆਹ ਤੇਰੀ ਨੂੰਹ ਦੀ ਕਰਤੂਤ ਦੇਖ ਲਾ। ਹੈਂ?
ਨਾ ਉਹਨੇ, ਅੱਛਾ, ਉਹਨੇ ਆਹ ਲੀੜੇ ਧਰਤੇ ਹੈ।
ਹਾਂ, ਇਹ ਗੱਡੀਆਂ ਲੀੜੇ ਧਰਨ ਵਾਸਤੇ ਹੁੰਦੀਆਂ ਨੇ? ਨਾ ਅਲਮਾਰੀਆਂ ਨੂੰ ਅੱਗ ਲੱਗ ਗਈ ਹੈ ਕਿ ਤਾਰਾਂ ਨੂੰ ਅੱਗ ਲੱਗ ਗਈ ਤੈ ਤਣੀਆਂ ਨੂੰ?
ਉਹ ਕੋਈ ਨਹੀਂ। ਓਹੋ, ਤੂੰ ਵੀ ਨਾ ਫਿਰ ਉਹੀ ਪੌੜੀਆਂ ਚੜ ਜਾਂਦੀ ਐ। ਦੱਸ ਫਿਰ ਕੀ ਹੋ ਗਿਆ ਜੇ ਲੀੜੇ ਧਰਤੇ? ਉਹਨੇ ਲੀੜੇ ਧਰਤੇ, ਤੂੰ ਚੱਕ ਕੇ ਪਰੇ ਕਰ ਦੇ।
ਅੱਛਾ, ਉਹ ਕੰਮ ਵਿਗਾੜੀ ਜਾਵੇ, ਮੈਂ ਸਵਾਰੀ ਜਾਵਾਂ ਨਾ। ਉਹਨੂੰ ਇੰਨਾ ਲੱਖਣ ਨੀ ਵੀ ਇੰਨੀ ਮਹਿੰਗੀ ਗੱਡੀ ਤੇ ਕੱਪੜੇ ਧਰਦੀ ਆ, ਹੈ? ਜੇ ਹੁਣ ਮੈਂ ਸੁਣਵਾਈਆਂ ਕਰਦੀ ਆ ਵੀ ਤੈਨੂੰ ਲੱਖਣ ਨੀ, ਤੈਨੂੰ ਚੱਜ ਨੀ, ਤੇ ਤੂੰ ਪੱਖ ਲੈਣਾ।
ਉਹ ਹੋਰ ਫਿਰ ਕੀ ਕਰਾਂ? ਮੇਰੇ ਪੁੱਤ ਦਾ ਘਰ ਵੀ ਵਸਾਉਣਾ ਹੈ। ਤੈਨੂੰ ਤਾਂ ਹੁਣ ਇੱਕੋ ਹੀ ਗੱਲ ਦੀਂਦੀ ਹੈ ਵੀ ਬਸ ਉਹਨੂੰ ਕੰਮ ਨਹੀਂ ਕਰਨਾ ਆਉਂਦਾ, ਉਹ ਇਹੋ ਜੀ ਹੈ, ਉਹ ਇਹੋ ਜੀ ਹੈ, ਸਾਰੀਆਂ ਨੁਕਸਰਾਂ ਉਹਦੇ ਚ ਕੱਢਦੀ ਰਹਿੰਦੀ ਹੈ।
ਦੋ ਬੁੜੀਆਂ ਸੱਦ ਕੇ ਦਿਖਾ ਲਾ, ਜੇ ਨਾ ਗਲਤੀ ਕੱਢੀ ਤਾਂ ਮੈਨੂੰ ਕਹਿ ਦੀ। ਆ ਤਾਂ ਅੰਨੇ ਨੂੰ ਵੀ ਦਿਸੀ ਜਾਂਦਾ ਹੈ ਵੀ ਇਹ ਗੱਡੀ ਤੇ ਕੱਪੜੇ ਕੌਣ ਧਰਦਾ ਹੈ, ਕਿੰਨੇ ਬੁਰੇ ਲੱਗਦੇ ਨੇ। ਅਗਲਾ ਕਹੂ ਇਹਨਾਂ ਦੇ ਅੰਦਰ ਕੋਈ ਬੈੱਡ ਅਲਮਾਰੀਆਂ ਹੈ ਨਹੀਂ ਕੱਪੜੇ ਧਰਨ ਨੂੰ।
ਉਹ ਕੋਈ ਨਹੀਂ ਭਗਵਾਨੇ, ਕੁਛ ਨਹੀਂ ਹੁੰਦਾ।
ਆਪ ਤਾਂ ਜੇ ਘਰੋਂ ਆਈ ਆ ਜਲੂਸ ਕੱਢਦੀ ਕੱਢਦੀ ਸੀ, ਇੱਥੇ ਆ ਕੇ ਮੇਰਾ ਕੱਢਣ ਲੱਗ ਗਈ।
ਹਾਂ, ਉਹ ਕੋਈ ਨਹੀਂ, ਜੇ ਤੈਨੂੰ ਨਹੀਂ ਨਾ ਸਮਝਾਉਣੀ ਆਉਂਦੀ, ਮੈਂ ਸਮਝਾ ਦੂੰ ਵੀ ਭਾਈ ਆਹ ਲੀੜਾ ਕੱਪੜਾ ਤਾਂ ਦੇਖ ਕੇ ਧਰ ਦਿਆ ਕਰ। ਇਹੀ ਗੱਲ ਤੂੰ ਵੀ ਕਹਿ ਸਕਦੀ ਆ ਉਹਨੂੰ।
ਬਥੇਰੀਆਂ ਗੱਲਾਂ ਸੁਣ ਲੀਆਂ, ਸੋਡੀਆਂ ਵੀ ਤੇ ਉਹਨਾਂ ਦੀਆਂ ਵੀ। ਕਰਨੀ ਮੈਂ ਆਪਦੀ ਮਰਜ਼ੀ ਆ, ਮੇਰੇ ਪੁੱਤ ਦਾ ਘਰ ਹੈ। ਜੇ ਅੱਜ ਮੈਂ ਆਪਦੀ ਪੁੱਤ ਦੀ ਖਾਤਰ ਬੋਲੂੰਗੀ ਨਾ ਤਾਂ ਕੰਮ ਚੱਲੂਗਾ, ਜੇ ਸੋਡੇ ਸਿਰ ਤੇ ਰਹੀ ਕੋਈ ਕੰਮ ਨਹੀਂ ਚੱਲਣਾ।
ਉਹ ਮੇਰੀ ਗੱਲ ਤਾਂ ਸੁਣ ਲੈ, ਗੱਲ ਸੁਣ ਲੈ ਤੂੰ ਧਿਆਨ ਨਾਲ। ਜੇ ਕੇਰਾਂ ਘਰ ਉੱਜੜ ਗਿਆ ਨਾ, ਮੁੜ ਕੇ ਰਾਸ ਨਹੀਂ ਆਉਣਾ, ਦੇਖ ਲੈ ਫੇਰ ਪਛਤਾਏਂਗੇ ਵੇਲੇ ਨੂੰ।
ਮੈਂ ਕੀ ਪਛਤਾਉਂਗੀ?
ਹਾਂ।
ਬਾਪੂ, ਕੀ ਗੱਲ ਹੋ ਗਈ? ਲੜੀ ਕਾਹਤੋਂ ਜਾਂਦੇ ਹੋ?
ਉਹ ਗੱਲ ਭਾਈ ਕੀ ਹੋਣੀ ਸੀ, ਕੀ ਨਾ ਹੋਣੀ ਸੀ। ਆ ਗੱਡੀ ਦੇ ਉੱਤੇ ਕੱਪੜੇ ਧਰੀ ਦੇ, ਮਾੜਾ ਮੋਟਾ ਤੂੰ ਵੀ ਸੁਰਤ ਕਰ ਲਿਆ ਕਰ। ਇੱਕ ਇਹਦਾ ਸੁਭਾਅ ਨਹੀਂ ਚੱਜਦਾ, ਦੂਜਾ ਤੂੰ ਨਹੀਂ ਕਿਸੇ ਕੰਮ।
ਬਾਪੂ ਜੀ, ਤਾਰ ਤੇ ਜਗ੍ਹਾ ਨਹੀਂ ਹੈਗੀ ਸੀ, ਮੈਂ ਸੋਚਿਆ ਚੱਲ ਉਰੇ ਪਾ ਦਿੰਨੀ ਹਾਂ, ਸੁੱਕ ਜਾਣਗੇ, ਤੌਲੀਏ ਸੀ।
ਹਾਂ।
ਹਾਂ ਹਾਂ ਹਾਂ, ਗੱਡੀਆਂ ਕੱਪੜੇ ਸੁੱਕਣੇ ਪਾਉਣ ਵਾਸਤੇ ਆ, ਹੈ? ਪਰ ਇਹਨੂੰ ਕੀ ਲੱਖਣ? ਜੇ ਤਾਂ ਇਹਨਾਂ ਦੇ ਗੱਡੀਆਂ ਹੋਣ ਤਾਂ ਇਹਨੂੰ ਪਤਾ ਹੋਵੇ ਵੀ ਗੱਡੀਆਂ ਕਿਵੇਂ ਸਾਂਭੀ ਦੀਆਂ।
ਮੰਮੀ, ਫਿਰ ਕਿੱਡੀ ਕੁ ਗੱਲ ਹੋ ਗਈ ਜੇ ਮੈਂ ਪਾਤੀ? ਮੈਂ ਮਾੜਾ ਕੰਮ ਤਾਂ ਨਹੀਂ ਕੀਤਾ ਕੋਈ।
ਤੇ ਚੰਗਾ ਵੀ ਕੀ ਕੀਤਾ ਨਾ? ਤੈਨੂੰ ਅਕਲ ਦੀ ਅੰਨੀਏ, ਇਹ ਨਹੀਂ ਪਤਾ ਵੀ ਇੰਨੀ ਮਹਿੰਗੀਆਂ ਗੱਡੀਆਂ ਤੇ ਕੱਪੜੇ ਧਰੀਦੇ ਹੁੰਦੇ ਆ? ਕੀ ਕਹੂ ਭੈਣ ਭਾਈ ਆਇਆ ਵੀ ਇਹਨਾਂ ਦੇ ਘਰੇ ਥਾਂ ਨਹੀਂ ਹੈਗਾ? ਨਹੀਂ, ਮੈਂ ਤਾਂ ਕਿਸੇ ਤੋਂ ਓਏ ਨਹੀਂ ਕਹਾਈ ਤੇ ਤੂੰ ਮੇਰੀਆਂ ਨੀਵੀਆਂ ਪਵਾਏਂਗੀ ਸਰੀਕਣੀਆਂ ਮੂਹਰੇ।
ਭਾਈ, ਤੂੰ ਵੀ ਗੌਰ ਕਰ ਲਿਆ ਕਰ, ਬਸ ਬਥੇਰਾ ਹੋ ਗਿਆ ਹੁਣ। ਰੋਜ਼ ਮੈਂ ਇਹਨੂੰ ਵੀ ਕਹਿੰਦਾ ਚੰਗਾ ਨਹੀਂ ਲੱਗਦਾ।
ਬਾਪੂ, ਹੁਣ ਤੁਸੀਂ ਵੀ ਲੱਗ ਗਏ ਮੈਨੂੰ ਬੋਲਣਾ।
ਨਹੀਂ ਪੁੱਤ, ਤੈਨੂੰ ਤਾਂ ਮੈਂ ਕੁਝ ਵੀ ਨਹੀਂ ਕਹਿੰਦਾ, ਪਰ ਇਹੋ ਜਿਹਾ ਤਾਂ ਧਿਆਨ ਰੱਖਿਆ ਕਰਨਾ ਵੀ ਗੱਡੀ ਦੇ ਕੱਪੜੇ ਕਿਵੇਂ ਧਰਨੇ ਆ, ਕਿਵੇਂ ਨਹੀਂ ਧਰਨੇ।
ਇਹ ਤੇਰੀ ਸ਼ਹਿ 'ਚ ਹੀ ਬੋਲਦੀ ਆ। ਦੇ ਮੈਨੂੰ ਖੁੱਲੀ ਛੁੱਟੀ, ਕਰਾਂ ਕਾ ਝੁੱਗੇ ਦੇ ਮੇਚ।
ਬਸ ਮਾਂ, ਬਹੁਤ ਹੋ ਗਿਆ। ਹੁਣ ਨਹੀਂ ਮੈਂ ਇਸ ਘਰ 'ਚ ਰਹਿਣਾ। ਮੈਂ ਬਹੁਤ ਅੱਕ ਥੱਕ ਗਈ ਤੁਹਾਡੇ ਤਾਨੇ ਮਿਹਣੇ ਸੁਣ ਸੁਣ ਕੇ। ਮੈਨੂੰ ਹਰ ਵਾਰੀ ਮੇਰੀ ਗਰੀਬੀ ਅਮੀਰੀ ਦੇ ਮਿਹਣੇ ਦਿੰਦੇ ਹੋਗੇ। ਮੈਂ ਨਾ ਹੁਣ ਇਸ ਘਰ ਦੇ ਵਿੱਚ ਮੁੜ ਕੇ ਕਦੇ ਨਹੀਂ ਆਉਂਗੀ।
ਕਿਉਂ, ਉਹੀ ਕੰਮ ਕਰਾ ਕੇ ਹਟੇਂਗੀ ਜਿਹੜਾ ਤੂੰ ਚਾਹੁੰਦੀ ਸੀ, ਉਹੀ ਕੰਮ ਹੋਊਗਾ ਹੁਣ।
ਲੈ ਮੈਂ ਹੁਣ ਐ ਤਾਂ ਨਹੀਂ ਕਿਹਾ ਸੀ ਵੀ ਵਗ ਜੇ ਘਰ ਛੱਡ ਕੇ।
ਨਾ ਜੇ ਹੁਣ ਕੇਰਾਂ ਘਰ ਛੱਡ ਕੇ ਬਾਗੀ ਨਾ, ਨਾਲੇ ਇੱਥੋਂ ਵਾਲੀ ਪੰਚਾਇਤ ਦੇ ਪੈਰੀਂ ਹੱਥ ਲਾਉਣੇ ਪੈਣਗੇ, ਨਾਲੇ ਉੱਥੋਂ ਵਾਲੀ ਦੇ, ਮਿੰਨਤਾਂ ਕਰਦੀ ਥੱਕ ਜਾਂਗੇ। ਉਹ ਮਾੜਾ ਮੋਟਾ ਤਾਂ ਸੋਚ ਲੈਂਦੀ, ਜੇ ਉਹ ਗਰੀਬ ਘਰ ਦੀ ਐ ਫਿਰ ਉਹਨੂੰ ਹੁਣ ਮਿਹਣੇ ਤਾਂ ਨਹੀਂ ਦੇਣੇ। ਮੇਰੇ ਨਾਲ ਤਾਂ ਸਾਰੀਆਂ ਗੱਲਾਂ ਕਰਦੀ ਸੀ, ਕਹਿੰਦੀ ਬਾਪੂ ਇਸ ਤਾਂ ਬਹੁਤ ਤੰਗੀ ਕੱਟੀ ਐ, ਇੱਥੇ ਮੈਨੂੰ ਸੌਖਾ ਹੋ ਗਿਆ, ਪਰ ਤੂੰ ਉਹਨੂੰ ਦਿਨ ਕੱਟਣੇ ਔਖੇ ਕਰਤੇ।
ਫਿਰ ਮੈਂ ਕੀ ਕਰਾਂ ਜੀ, ਗਲਤੀਆਂ ਤਾਂ ਪਹਿਲਾਂ ਉਹੀ ਕਰਦੀ ਆ ਨਾ।
ਹਜੇ ਤਾਂ ਕੁਝ ਨਹੀਂ ਹੋਇਆ, ਮੈਂ ਤਾਂ ਕਹਿੰਦਾ ਜੇ ਚੰਗੀ ਚਾਹੁੰਦੀ ਹੈ ਨਾ, ਚੁੱਪ ਕਰਕੇ ਉਹਨੂੰ ਮੋੜ ਲੈ ਤੂੰ।
ਮੈਂ ਤਾਂ ਮੋੜ ਲੂੰਗੀ, ਪਰ ਉਹ ਸੁਧਰੇ ਤਾਂ ਸਹੀ। ਦੇਖਤੀ ਏ, ਜਾਣਾ ਤਾਂ ਤੇਰੀ ਮਰਜ਼ੀ ਆ, ਪਰ ਇੱਕ ਮਾਂ ਹੋਣ ਦੇ ਨਾਤੇ ਨਾ ਤੈਨੂੰ ਮੈਂ ਫਿਰ ਵੀ ਕਹਿਨੀ ਆ, ਸੋਚ ਲੈ, ਘਰ ਵੱਜਦੇ ਵੱਜ ਜਾਂਦੇ ਆ ਤੇ ਟੁੱਟਦੇ ਟੁੱਟ ਵੀ ਜਾਂਦੇ ਆ।
ਤੇ ਮਾਂ, ਤੋੜਨ ਵਾਲੀ ਵੀ ਤੂੰ ਹੀ ਆ।
ਨਾ ਉਹ ਤਾਂ ਕਹਿੰਦੀ ਹੁੰਨੀ ਆ ਮੈਂ ਮਾਂ ਬਾਰੀ ਆ, ਤੂੰ ਮੇਰੀ ਮਾਂ, ਤੇ ਅੱਜ ਮਾਂ ਨੇ ਤੈਨੂੰ ਝਿੜਕਤਾ ਤਾਂ ਤੈਨੂੰ ਗੁੱਸਾ ਆ ਗਿਆ। ਜੇ ਮੇਰੇ ਥਾਂ ਤੇ ਤੇਰੀ ਮਾਂ ਹੁੰਦੀ, ਉਹ ਤੈਨੂੰ ਝਿੜਕ ਦਿੰਦੀ, ਉਹਦੇ ਨਾਲ ਵੀ ਐਂ ਕਰਦੀ ਤੂੰ?
ਤੂੰ ਮਾਂ ਮੈਨੂੰ ਹਰ ਟਾਈਮ ਝਿੜਕਦੀ ਹੈਗੀ, ਤੜਕੇ ਕੀ ਆਥਣੇ ਕੀ, ਜਦੋਂ ਤੈਨੂੰ ਜੀ ਲੱਗਦਾ ਉਦੋਂ ਹੀ ਤੂੰ ਮੈਨੂੰ ਮਗਰ ਪੈ ਜਾਂਦੀ।
ਬਸ ਕਰ ਭਾਈ, ਹੁਣ ਮੇਰੀ ਗੱਲ ਸੁਣ, ਐਦੋਂ ਪਹਿਲਾਂ ਜਿਹੜੇ ਇਹਨੇ ਝਿੜਕਤਾ ਝਿੜਕਤਾ, ਪਰ ਹੁਣ ਨਹੀਂ ਤੈਨੂੰ ਕੁਝ ਕਹਿਣ ਦਿੰਦੇ। ਮੇਰੀ ਗੱਲ ਸੁਣ।
ਹੁਣ ਨਹੀਂ ਮੈਂ ਰਹਿਣਾ, ਮੈਂ ਜਾ ਰਹੀ ਹਾਂ ਘਰ ਛੱਡ ਕੇ।
ਦੇਖਤੀ ਏ, ਇੱਕ ਧੀ ਹੋਣ ਦੇ ਨਾਤੇ, ਇੱਕ ਨੂੰਹ ਹੋਣ ਦੇ ਨਾਤੇ ਮੈਂ ਤਾਂ ਇੱਥੋਂ ਮਾਫੀ ਮੰਗਦੀ ਆ ਵੀ ਤੂੰ ਮੇਰੀ ਧੀ ਆ, ਮੈਨੂੰ ਮਾਫ ਕਰ ਦੇ, ਅੱਗੇ ਤੋਂ ਤੈਨੂੰ ਭਾਈ ਰੋਕ ਟੋਕ ਨਹੀਂ ਕਰਦੇ। ਮੈਂ ਵੀ ਭੁੱਲ ਗਈ ਸੀ ਵੀ ਮੈਂ ਇੱਕ ਅਪਾਹਜ ਪੁੱਤ ਦੀ ਮਾਂ ਗੀ। ਮਸਾਂ ਮੇਰੇ ਪੁੱਤ ਦਾ ਘਰ ਵੱਜਿਆ। ਕੋਈ ਵੀ ਇਸ ਘਰ 'ਚ ਨੂੰਹ ਆਉਂਦੀ ਨਾ ਤਾਂ ਮੇਰੇ ਅਪਾਹਜ ਪੁੱਤ ਨਾਲ 2 ਦਿਨ ਨਹੀਂ ਸੀ ਕੱਟ ਸਕਦੀ, ਪਰ ਤੂੰ ਜਿਸ ਦਿਨ ਦੀ ਇਸ ਘਰ 'ਚ ਆਈ ਆ, ਮੇਰੇ ਪੁੱਤ ਦੇ ਤਾਂ ਦਿਨ ਹੀ ਭੁਲਾ ਤੇ। ਉਹ ਤਾਂ ਰਾਜਾ ਵਾਂਗੂ ਬਣ ਠਣ ਕੇ ਰਹਿੰਦਾ, ਟਾਈਮ ਨਾਲ ਖਾਂਦਾ ਪੀਂਦਾ। ਮੈਂ ਤਾਂ ਉਨੀ ਕੇਅਰ ਕਰ ਵੀ ਨਹੀਂ ਸੀ ਸਕੀ ਉਹਦੀ ਜਿੰਨੀ ਤੂੰ ਕੀਤੀ ਐ। ਪਰ ਪੁੱਤ, ਮੈਂ ਨਾ ਬੜੀਆਂ ਮਿਹਨਤਾਂ ਨਾਲ ਘਰ ਬੰਨਿਆ, ਜਦੋਂ ਕੁਝ ਵਿਗੜਦਾ ਦੇਖਦੀ ਆ ਨਾ, ਤੇ ਕੁਝ ਹੰਕਾਰ ਵੀ ਸੀ ਮੇਰੇ ਮਨ 'ਚ ਵੀ ਮੈਂ ਤੇਰੀ ਗਰੀਬੀ ਦੇ ਮਿਹਣੇ ਮਾਰਾਂ। ਹਾੜੇ ਪੁੱਤ, ਲੋਕਾਂ ਮੂਹਰੇ ਆਪਣਾ ਤਮਾਸ਼ਾ ਨਾ ਬਣਾ। ਅੱਗੇ ਤੋਂ ਮੈਂ ਵੀ ਆਪਦੀ ਜ਼ੁਬਾਨ ਤੇ ਕੰਟਰੋਲ ਕਰੂੰਗੀ। ਅੰਦਰ ਜਾ ਧੀਏ।
ਠੀਕ ਆ ਮੰਮੀ ਜੀ।
ਸ਼ੁਕਰ ਹੈ।
ਮੈਂ ਵੀ ਆਪਦੀ ਗਲਤੀ ਤੇ ਨਾ ਪਛਤਾਉਣੀ ਆ ਤੇ ਇਹ ਵੀ ਭੁੱਲ ਗਈ ਵੀ ਇਹ ਵੀ ਆਪਦੇ ਪਿਓ ਦਾ ਘਰ ਛੱਡ ਕੇ ਆਈ ਆ, ਕੁਛ ਆਸਾਂ ਲੈ ਕੇ ਆਈ ਆ ਆਪਣੇ ਤੋਂ ਵੀ ਮੈਨੂੰ ਉੱਥੇ ਸਹੁਰੇ ਪਰਿਵਾਰ 'ਚ ਪਿਆਰ ਤੇ ਇੱਜ਼ਤ ਮਿਲੂਗੀ, ਕਦਰ ਮਿਲੂਗੀ, ਤੇ ਆਪਾਂ ਤਾਂ ਇਹਨੂੰ ਕੁਛ ਵੀ ਨਹੀਂ ਸੀ ਦੇ ਸਕੇ। ਆਪਾਂ ਨਹੀਂ ਜੀ, ਮੈਂ ਨਹੀਂ ਦੇ ਸਕੀ।
ਹਾਂ, ਚੰਗੀ ਰਹੀ ਭਗਵਾਨ ਨੇ, ਹਜੇ ਵੀ ਡੁੱਲੇ ਬੇਰਿਆਂ ਦਾ ਕੁਛ ਨਹੀਂ ਵਿਗੜਿਆ ਜਿਹੜੇ ਚੱਕ ਕੇ ਝੋਲੀ ਚ ਪਾ ਲਏ।
ਸਹੀ ਕਿਹਾ ਤੁਸੀਂ ਜੀ।
ਹਾਂ।
ਵਿਚਾਰੀਆਂ ਨੂੰ ਜਿੱਥੇ ਮਾਂ ਪਿਓ ਤੋਰਦੇ ਆ, ਜਿਹੋ ਜਿਹਾ ਵਰ ਭਾਲ ਦਿੰਦੇ ਆ, ਵਿਚਾਰੀਆਂ ਉਸੇ ਘਰ 'ਚ ਚੁੱਪਚਾਪ ਆ ਜਾਂਦੀਆਂ ਨੇ। ਆਪਣੇ ਵਰਗੇ ਹੰਕਾਰੀ ਲੋਕ ਨੂੰਹਾਂ ਦੀ ਬੇਕਦਰੀ ਕਰ ਦਿੰਦੇ ਨੇ। ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਆ ਕਿ ਜਦੋਂ ਧੀਆਂ ਆਪਣਾ ਪੇਕਾ ਘਰ ਛੱਡ ਕੇ ਸਹੁਰੇ ਘਰ ਆਉਂਦੀਆਂ ਨੇ ਤਾਂ ਉਹਨਾਂ ਨੂੰ ਪਿਆਰ, ਇੱਜ਼ਤ ਤੇ ਉਹਨਾਂ ਦੇ ਕਦਰ ਕਰਿਆ ਕਰੋ। ਸਤਿ ਸ਼੍ਰੀ ਅਕਾਲ।